ਹੈਲੋ, ਸਤਿ ਸ੍ਰੀ ਅਕਾਲ ਮੇਰੇ ਵੀਰੋ। ਦੇਖੋ ਇੱਧਰ ਆਪਣਾ ਬਹੁਤ ਭਾਨੇ ਸਿੱਧੂ ਆਪਣੇ ਸਿਧਾਣੇ ਲੱਖੀ ਵੀਰ ਨੇ ਵੀ ਦਿਖਾਇਆ ਸੀ ਤੇ ਹੋਰ ਵੀ ਵਿਚਾਰਿਆਂ ਦਿਖਾਇਆ ਬਾਈਆਂ ਨੇ। ਤੇ ਇਹ ਹੈਗਾ ਰਾਮਪੁਰਾ ਫੂਲ ਟਾਉਨ, ਫੂਲ ਟਾਉਨ ਵੱਜਦਾ ਜਿਹੜਾ ਰਾਮਪੁਰਾ ਫੂਲ। ਤੇ ਆਹ ਦੇਖੋ ਬਈ ਗੰਦਾ ਪਾਣੀ ਹਜੇ ਵੀ, ਮਤਲਬ ਗੌਰਮੈਂਟ ਇਹ ਚੀਜ਼ਾਂ ਵੱਲ ਕਿਉਂ ਨਹੀਂ ਦੇਖਦੀ? ਇਹ ਜਗ੍ਹਾ ਬਣੀ ਹੋਈ ਸੀ ਬੱਚਿਆਂ ਦੇ ਖੜ੍ਹਨ ਨੂੰ, ਠੀਕ ਆ, ਜਵਾਕਾਂ ਦੇ ਜਿਹੜੇ ਮਤਲਬ ਕਾਲਜ ਦੇ ਵਿੱਚ ਪੜ੍ਹਦੇ ਆ, ਉਹ ਪਰਲੀ ਸਾਈਡ ਖੜ੍ਹਦੇ ਖੜ੍ਹ ਕੇ, ਉਹ ਪਰਲੀ ਸਾਈਡ, ਠੀਕ ਆ। ਇੱਧਰਲੀ ਸਾਈਡ ਖੜ੍ਹ ਨਹੀਂ ਸਕਦਾ ਯਾਰ ਬਾਈ, ਗੰਦਗੀ ਬਹੁਤ ਆ, ਗੰਦ ਹੀ ਬਹੁਤ ਆ ਇੱਥੇ, ਛੜਿਆਣ ਮਾਰਦੀ ਆ ਲੈ। ਤੇ ਆਹ ਚੀਜ਼ ਆ ਦੇਖੋ ਵੀਰੇ, ਨਾਲੇ ਦੇਖ ਲਓ ਇੰਨਾ ਵਧੀਆ ਮਤਲਬ ਇੱਥੇ ਦਰਖਤ ਲੱਗਿਆ ਹੋਇਆ ਸੀ, ਸਾਰੇ ਦੀ ਪੱਟੀ ਮੇਚ ਹੋ ਗਈ। ਨਾਲੇ ਇੱਥੇ ਜਿਹੜਾ ਗੰਦ ਆ ਬਹੁਤ ਜ਼ਿਆਦਾ ਖਰਾਬ ਆ, ਠੀਕ ਹੈ। ਮੇਰਾ ਵੀਰ ਇਹ ਚੀਜ਼ਾਂ ਨੂੰ ਗੌਰਮੈਂਟ ਤੱਕ ਜ਼ਰੂਰ ਪਹੁੰਚਾਇਓ, ਫੋਲੋ, ਸ਼ੇਅਰ, ਲਾਇਕ ਵਗੈਰਾ ਜ਼ਰੂਰ ਕਰਿਆ ਕਰੋ ਮੇਰਾ ਵੀਰ, ਠੀਕ ਹੈ। ਇੰਨਾ ਹੀ ਧੰਨਵਾਦ ਹੋਊਗਾ। ਆਹ ਦੇ ਐਂ ਹੁਣ ਭਰਤ ਪਾਈ ਜਾਂਦੇ ਇੱਧਰਲੀ ਸਾਈਡ, ਠੀਕ ਹੈ ਜੀ। ਪਹਿਲਾਂ ਆਹ ਜਗ੍ਹਾ ਬਣੀ ਹੁੰਦੀ ਸੀ, ਜਗ੍ਹਾ ਦਾ ਤਾਂ ਪੈਸੇ ਲਾ ਸਕਦੇ ਆ, ਆਹ ਚੀਜ਼ 'ਤੇ ਬਣਾਉਣ 'ਤੇ ਜਗ੍ਹਾ ਪੈਸੇ ਲਾ ਸਕਦੇ ਆ, ਪਰ ਆਹ ਪਾਣੀ ਦਾ ਜਿਹੜਾ ਗੰਦਾ ਉਹ ਨਹੀਂ ਰੋਕ ਸਕਦੇ। ਆਹ ਚੀਜ਼ ਪਹਿਲਾਂ ਬਣੀ ਹੋਈ ਸੀ, ਆਹ ਬਾਅਦ 'ਚ ਬਣਾਤੀ। ਇਹ ਚੀਜ਼ਾਂ 'ਤੇ ਪੈਸੇ ਲਾਉਣ ਕੰਨੀਓ ਇਹ 'ਤੇ ਨਿਗਾਹ ਮਾਰ ਲੈਣ, ਉਹ 'ਤੇ ਵੀ ਪੈਸੇ ਲਾਉਂਦੇ ਹੀ ਆ। ਇਹ ਦੇਖੋ ਬਈ ਗੰਦਾ ਪਾਣੀ ਇੱਥੋਂ ਤੱਕ ਆ, ਜਮਾਂ ਸੜਕ ਦੇ ਨਾਲ ਬਸ। ਆਹ ਦੇਖੋ ਜਮਾਂ ਸੜਕ ਦੇ ਨਾਲ, ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਬਾਈ, ਠੀਕ ਹੈ। ਟੋਭਾ ਬਣਿਆ ਪਿਆ ਇੱਕ ਤਰ੍ਹਾਂ ਦਾ, ਗੰਦੇ ਬਾਹਲਾ ਨਜਾਇਜ਼ ਹੀ ਗੰਦਾ ਯਾਰ। ਆਹ ਆਪਣੀ ਸੜਕ ਆ, ਇੰਨਾ ਕੁ ਫਰਕ ਆ, ਠੀਕ ਹੈ। Punjab University TBD college, ਠੀਕ ਹੈ ਬਾਈ, ਰਾਮਪੁਰਾ ਫੂਲ, ਠੀਕ ਹੈ, ਮਹਾਰਾਜ ਰੋਡ ਤੇ ਆ ਗਿਆ, ਠੀਕ ਹੈ। ਆਹ ਦੇਖ ਲਓ ਬਾਈ, ਆਹ ਹਾਲਾਤ ਆ ਇੱਥੋਂ ਦੇ। ਇਹ ਇੱਧਰਲੀ ਸਾਈਡ ਆਹ ਤੁਹਾਨੂੰ ਦਿਖਾ ਦਿੰਦਾ, ਜਿਹੜਾ ਆਹ ਬਣਿਆ ਹੋਇਆ ਪੁਰਾਣਾ ਸੀ, ਉਹ ਨਵਾਂ ਬਣਾਤਾ। ਇਹ ਚੀਜ਼ਾਂ ਤੇ ਪੈਸੇ ਖਰਚ ਸਕਦੇ ਆ, ਇਹ ਚੀਜ਼ ਤੇ ਗੌਰ ਨਹੀਂ ਕਰ ਸਕਦੇ, ਪਾਣੀ ਤੇ ਗੰਦੇ ਤੇ। ਉਹ ਦੇਖ ਲਓ ਬਾਈ ਬੀੜ ਦੇ ਨਾਲ ਪਰਲੀ ਸਾਈਡ ਉਹ ਬਾਈ ਜਿਹੜੇ ਖੰਭੇ ਨਹੀਂ ਟੁੱਟੇ, ਜਿਹੜੀ ਬਿਜਲੀ ਨਹੀਂ ਆਉਂਦੀ ਮੋਟਰਾਂ ਵਾਲੀ ਕਹਿ ਦਿੰਦੇ ਆਪਣਾ, ਉਹ ਬਾਈ ਲੋਡ ਕਰੀ ਜਾਂਦੇ ਆ। ਨਾਲ ਇਹਦੇ ਆਹ ਹੈਗਾ ਗੰਦਾ ਪਾਣੀ ਨਾਲ ਹੀ ਆ ਬਾਈ। ਦੇਖ ਲਓ ਵਿਚਾਰੇ ਐਂ ਫੇਰ ਵੀ ਮਤਲਬ ਮੋਟਰਾਂ ਜਿਹੜੀਆਂ ਆਉਂਦੀਆਂ ਨਹੀਂ ਆਪਣੀਆਂ, ਮਤਲਬ ਲਾਈਟਾਂ ਖੇਤਾਂ ਵਾਲੀਆਂ, ਉਹ ਖੰਭੇ ਟੁੱਟੇ ਹੋਏ ਆ ਉੱਥੇ। ਟੁੱਟਣਾ ਹੀ ਆ ਯਾਰ ਬਾਈ। ਆਹ ਜਿਹੜਾ ਮਤਲਬ ਇੱਥੇ ਪਾਣੀ ਆ, ਪਾਣੀ ਦਾ ਕੋਈ ਬੰਦੋਬਸਤ ਨਹੀਂ, ਕੁਛ ਨਹੀਂ, ਠੀਕ ਆ। ਬਾਈ ਬਣ ਕੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਗੌਰਮੈਂਟ ਤੱਕ ਜ਼ਰੂਰ ਪਹੁੰਚਾਇਓ। ਧੰਨਵਾਦ।